ਅਕਾਲ, ਮੈਂ ਅਵਿਨਾਸ਼ ਰਾਏ ਖੰਨਾ, ਐਕਸ ਪਾਰਲੀਮੈਂਟ। ਅੱਜ ਮੈਂ ਉਸ ਘਟਨਾ ਦੀ ਕੜੇ ਸ਼ਬਦਾਂ 'ਚ ਨਿੰਦਾ ਕਰਦਾ, ਜਿਹੜੀ ਘਟਨਾ ਸਾਡੇ ਪਵਿੱਤਰ ਸਥਾਨ, ਸਾਡੇ ਸ਼ਰਧਾ ਦੇ ਕੇਂਦਰ ਸ਼੍ਰੀ ਹਰਿਮੰਦਰ ਸਾਹਿਬ ਦੇ ਵਿੱਚ ਹੋਈ ਹੈ। ਸੁਖਬੀਰ ਸਿੰਘ ਬਾਦਲ, Deputy CM, ex deputy CM, ਜਿਹੜੇ ਕਿ ਅਕਾਲ ਤਖਤ ਸਾਹਿਬ ਤੋਂ ਦਿੱਤੀ ਗਈ ਸਜ਼ਾ ਨੂੰ ਅੰਜਾਮ ਦੇ ਰਹੇ ਸੀ, ਬਤੌਰ ਪਹਿਰੇਦਾਰ ਉਹ ਬਰਛਾ ਫੜ ਕੇ ਗੇਟ ਦੇ ਬਾਹਰ ਖੜ੍ਹੇ ਸੀ। ਉਸ ਸਮੇਂ ਇੱਕ ਕੋਸ਼ਿਸ਼ ਕੀਤੀ ਗਈ ਉਹਨਾਂ ਤੇ ਹਮਲਾ ਕਰਨ ਦੀ। ਮੈਂ ਧੰਨਵਾਦ ਕਰਦਾ ਉਹਨਾਂ ਸਿਕਿਉਰਿਟੀ ਵਾਲਿਆਂ ਨੇ, ਜਿਨ੍ਹਾਂ ਨੇ ਫੁਰਤੀ ਦਿਖਾ ਕੇ ਉਸ ਹਮਲੇ ਨੂੰ ਨਾਕਾਮ ਤਾਂ ਕਰਤਾ, ਲੇਕਿਨ ਇਸ ਘਟਨਾ ਨੇ ਬਹੁਤ ਸਾਰੇ ਸਵਾਲ ਖੜ੍ਹੇ ਕਰਤੇ ਆ। ਪਹਿਲਾ ਸਵਾਲ ਹੈ ਕਿ ਇੱਕ ਪਵਿੱਤਰ ਜਗ੍ਹਾ ਦੇ ਵਿੱਚ ਹਥਿਆਰ ਲੈ ਕੇ ਉਹ ਬੰਦਾ ਕਿਸ ਤਰ੍ਹਾਂ ਐਂਟਰ ਕੀਤਾ? ਪੰਜਾਬ ਸਰਕਾਰ ਜਦ ਪਤਾ ਸੀ ਕਿ ਇਹ ਐਕਸ ਡਿਪਟੀ ਸੀਐਮ ਜਿਹੜਾ ਆਲਰੇਡੀ ਅੰਡਰ ਥ੍ਰੈਟ ਹੈ, ਜ਼ੈਡ ਸਿਕਿਉਰਿਟੀ ਹੈ, ਉਹਨੂੰ ਬਾਹਰ ਬੈਠਾ ਆ, ਉਹ ਕਿਉਂ ਕਿਸੇ ਬੰਦੇ ਨੂੰ ਇਸ ਤਰ੍ਹਾਂ ਹਥਿਆਰ ਲੈ ਕੇ ਐਂਟਰ ਕਰਨ ਦਿੱਤਾ ਗਿਆ? ਠੀਕ ਹੈ, ਉਹ ਇਸ ਘਟਨਾ ਨੂੰ ਅੰਜਾਮ ਦੇਣ 'ਚ ਨਾਕਾਮ ਤਾਂ ਹੋ ਗਿਆ, ਲੇਕਿਨ ਮੈਂ ਸਮਝਦਾ ਕਿ ਜਿਹੜੀ ਕਾਮਯਾਬੀ ਸਿਕਿਉਰਿਟੀ ਵਾਲਿਆਂ ਨੂੰ ਮਿਲੀ ਹੈ, ਉਹ ਵੀ ਸ਼ਲਾਘਾਯੋਗ ਹੈ। ਪਰ ਇਹ ਹਮਲੇ ਦੀ ਨਿੰਦਾ ਜਿੰਨੀ ਕੀਤੀ ਜਾਵੇ ਘੱਟ ਹੈ। ਸਰਕਾਰ ਆਪਣੇ ਫਰਜ਼ ਤੋਂ ਪਰੇ ਨਹੀਂ ਹਟ ਸਕਦੀ। ਇਹਦੀ ਤਹਿ ਤੇ ਜਾ ਕੇ ਇਹਦੀ ਇਨਕੁਆਇਰੀ ਕੀਤੀ ਜਾਵੇ, ਕੌਣ ਪਿੱਛੇ ਆ, ਕੀ ਮਨਸ਼ਾ ਸੀ, ਕੀ ਕਰਨਾ ਚਾਹੁੰਦਾ ਸੀ। ਇੱਕ ਪਵਿੱਤਰ ਸਥਾਨ ਤੇ ਆ ਕੇ, ਜਿਹੜਾ ਸਾਡਾ ਸਭ ਦਾ ਸ਼ਰਧਾ ਕੇਂਦਰ ਹੈ, ਉਸ ਤੇ ਐਸੀ ਘਟਨਾ ਨੂੰ ਕਿਉਂ ਅੰਜਾਮ ਦੇਣਾ ਚਾਹੁੰਦਾ ਸੀ? ਤਾਂ ਮੈਂ ਪਰਮਾਤਮਾ ਦਾ, ਸੱਚੇ ਪਾਤਸ਼ਾਹ ਦਾ ਧੰਨਵਾਦ ਇਸ ਕਰਕੇ ਕਰਦਾ ਕਿ ਸੁਖਬੀਰ ਦੀ ਜਿਹੜੀ ਜਾਨ ਬਚੀ ਹੈ ਔਰ ਸਿਕਿਉਰਿਟੀ ਫੋਰਸ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਆਪਣੀ ਜਾਨ ਤੇ ਖੇਲ ਤੇ ਇਸ ਹਮਲੇ ਨੂੰ ਨਾਕਾਮ ਕੀਤਾ।